ਬੀਤੀ ਰਾਤ ਇੱਕ ਵਜੇ ਸੁਣੀਆਂ ਗਈਆਂ ਧਮਾਕੇ ਦੀਆਂ ਆਵਾਜ਼ਾਂ, ਲੋਕਾਂ 'ਚ ਬਣਿਆ ਸਹਿਮ ਦਾ ਮਾਹੌਲ, ਪੁਲਿਸ ਹੋਈ ਪੱਬਾਂ ਦੇ ਭਾਰ। Amritsar ਦੇ ਲੋਕਾਂ 'ਚ ਉਸ ਸਮੇਂ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਉਹਨਾਂ ਨੂੰ ਲੱਗਿਆ ਕਿ ਇਹ ਆਵਾਜ਼ਾਂ ਕਿਸੇ ਬੰਬ ਧਮਾਕੇ ਦੀਆਂ ਹਨ, ਜੋ ਪਾਕਿਸਤਾਨ ਤੇ ਭਾਰਤ ਵਿੱਚ ਜੰਗ ਲੱਗਣ ਕਰਕੇ ਹੋ ਰਹੀਆਂ ਨੇ। ਪਰ ਅਸਲ ਸੱਚ ਕੁਝ ਹੋਰ ਹੀ ਸੀ। ਪਰ ਅਸਲ ਸੱਚ ਕੁਝ ਹੋਰ ਹੀ ਸੀ। ਜਦ ਬੀਤੀ ਰਾਤ ਕਰੀਬ ਸਵਾ ਇੱਕ ਵਜੇ ਸਾਡੇ ਪੱਤਰਕਾਰ ਨੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਕਿ Amritsar ਤੋਂ ਤਰਨਤਾਰਨ ਵੱਲ ਜਾਂਦੀ ਰੋਡ ਤੇ ਉਸ ਵੇਲੇ ਧਮਾਕੇ ਸੁਣੇ ਗਏ ਜਦੋਂ ਰਾਤ ਦੇ ਇੱਕ ਵਜੇ ਸਨ, ਤੇ ਇਹ ਧਮਾਕਾ ਇੱਕ ਵਾਰ ਨਹੀਂ ਬਲਕਿ ਦੋ ਵਾਰ ਹੋਇਆ। ਦਰਅਸਲ ਭਾਰਤੀ ਹਵਾਈ ਫੌਜਾਂ ਨੇ ਵੀਰਵਾਰ ਦੇਰ ਰਾਤ ਤੱਕ ਜੰਮੂ ਕਸ਼ਮੀਰ ਤੇ Punjab ਦੇ ਸਰਹੱਦੀ ਇਲਾਕਿਆਂ ਤੇ ਜ਼ੋਰਦਾਰ ਅਭਿਆਸ ਕਰਕੇ ਆਪਣੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਸੀ। ਦਰਅਸਲ ਇੱਕ ਪਾਸੇ ਪੁਲਵਾਮਾ ਹਮਲੇ ਦੇ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਬਣੇ ਹੋਏ ਨੇ, ਉੱਥੇ ਹੀ ਦੂਜੇ ਪਾਸੇ ਪਾਕਿਸਤਾਨ ਵੀ ਲਗਾਤਾਰ ਸਰਹੱਦ ਤੇ ਆਪਣੀ ਫੌਜ ਦੀ ਗਿਣਤੀ ਵਧਾ ਰਿਹਾ ਹੈ ਤੇ ਉੱਤੋਂ ਲੀਡਰਾਂ ਦੇ ਆਉਂਦੇ ਭੜਕਾਊ ਬਿਆਨ ਵੀ ਅੱਗ 'ਚ ਤੇਲ ਪਾਉਣ ਦਾ ਕੰਮ ਕਰ ਰਹੇ ਨੇ। ਇਸ ਲਈ ਸਰਹੱਦੀ ਲੋਕਾਂ ਲਈ ਵੀ ਛੋਟੀ ਜਿਹੀ ਹਲਚਲ ਡਰ ਦਾ ਕਾਰਨ ਬਣ ਜਾਂਦੀ ਹੈ। ਇਸ ਅਭਿਆਸ ਦੇ ਦੌਰਾਨ ਭਾਰਤ ਦੇ ਫਾਈਟਰ ਜੈਟ ਜਹਾਜ਼ਾਂ ਨੇ ਸੁਪਰਸੋਨਿਕ ਰਫ਼ਤਾਰ ਨਾਲ ਉਡਾਣਾਂ ਭਰੀਆਂ ਸਨ, ਜਿਸ ਦੇ ਕਰਕੇ sonic boom ਬਣਨ ਨਾਲ ਅਸਮਾਨ 'ਚ ਧਮਾਕੇ ਵਾਲੀ ਆਵਾਜ਼ ਪੈਦਾ ਹੋ ਗਈ। ਉਧਰ Amritsar ਦੀ ਪੁਲਿਸ ਨੇ ਵੀ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਅਫਵਾਹਾਂ ਤੋਂ ਬਚਣ ਲਈ ਕਿਹਾ ਹੈ। ਇਸ ਅਭਿਆਸ ਦਾ ਮਕਸਦ ਪਾਕਿਸਤਾਨੀ ਫੌਜ ਵੱਲੋਂ ਹੋਣ ਵਾਲੀ ਕਿਸੇ ਵੀ ਕਾਰਵਾਈ ਦਾ ਫੌਰੀ ਤੌਰ ਤੇ ਜਵਾਬ ਦੇਣ ਲਈ ਤਿਆਰ ਰਹਿਣਾ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।